ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਬਲੌਗ ਹੈਗਾ ਆਪਣਾ ਗਲੇ ਦਾ ਲੇਟੈਸਟ ਡਿਜ਼ਾਈਨ। ਇਹ ਡਿਜ਼ਾਈਨ ਤੁਸੀਂ ਈਜ਼ੀਲੀ ਬਣਾ ਸਕਦੇ ਆ। ਜਿਹੜੀਆਂ ਖਾਸ ਕਰਕੇ ਮੇਰੀਆਂ ਭੈਣਾਂ ਘਰੇ ਕੱਪੜੇ ਸਿਲਾਈ ਕਰਦੀਆਂ, ਉਹਨਾਂ ਨੂੰ ਔਖਾ ਲੱਗਦਾ ਹੁੰਦਾ। ਤੇ ਇਹ ਹੈਗਾ ਆਪਣੇ ਕੋਲੇ, ਮੈਂ ਸੂਟ ਸਿਲਾਈ ਕਰ ਰਹੀ ਸੀ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਪ੍ਰਿੰਟ ਸੀ ਇਸ ਤਰ੍ਹਾਂ ਦਾ, ਤੇ ਮੈਂ ਗਲਾ ਲਾ ਲਿਆ। ਜਿਵੇਂ ਆਪਾਂ ਜਿੰਨੇ ਇੰਚ ਤੁਸੀਂ ਗਲਾ ਰੱਖਣਾ, ਆਪਾਂ ਨੂੰ ਆਹ ਗਲੇ ਮਿਲ ਜਾਂਦੇ ਹਨ ਬਾਜ਼ਾਰ 'ਚੋਂ, ਆਪਾਂ ਈਜ਼ੀਲੀ ਲਾਉਂਦੇ ਰਹਿੰਦੇ ਹਾਂ। ਉਸੇ ਤਰ੍ਹਾਂ ਤੁਸੀਂ ਗਲੇ ਦੀ ਜੜਾਈ ਕਰ ਲੈਣੀ ਆ। ਜੜਾਈ ਕਰਕੇ ਹੁਣ ਮੈਂ ਇਹ ਲੈਸ ਸਟਾਰਟ ਕਰ ਲਈ ਸੀਗੀ। ਫਿਰ ਮੈਂ ਕਿਹਾ ਚੱਲ ਤੁਹਾਡੇ ਵਾਸਤੇ ਵੀਡੀਓ ਬਣਾ ਦਾਂ ਤੇ ਗਲੇ ਨੂੰ ਆਪਾਂ ਫੈਂਸੀ ਬਣਾ ਸਕਦੇ ਹਾਂ। ਤੇ ਬਣੇ ਰਹੋ ਤੁਸੀਂ ਮੇਰੀ ਵੀਡੀਓ ਤੇ, ਤੇ ਆਪਾਂ ਤੁਹਾਨੂੰ ਦੱਸਦੇ ਇਹਨੂੰ ਲੈਸ ਲਾ ਕੇ ਜੜ ਕੇ ਵੀ ਕਿਵੇਂ ਗਾਂਹ ਆਪਾਂ ਸਟਾਰਟ ਕਰ ਸਕਦੇ। ਇਸੇ ਤਰ੍ਹਾਂ ਤੁਸੀਂ ਸੇਮ ਉਸੇ ਤਰ੍ਹਾਂ ਪ੍ਰੋਸੈਸ ਹੈ ਜਿਵੇਂ ਆਪਾਂ ਦੂਜੂ ਕਰਦੇ, ਬਸ ਲੈਸ ਲਾਉਣੀ ਸਿੱਧੀ ਪੁੱਠੀ ਵੇਖ ਲਓ ਵੀ ਆਹ ਆਪਾਂ ਸਿੱਧੇ ਪਾਸੇ ਕਰਨਾ ਤੇ ਇਹ ਚੀਜ਼ ਨੂੰ ਆਪਾਂ ਲੈਸ ਸਿੱਧੀ ਲੱਗਣੀ ਚਾਹੀਦੀ ਹੈ। ਇਹਦੇ ਨਾਲ ਲੈਸ ਤੁਸੀਂ ਪਹਿਲਾਂ ਵੱਡੇ ਬਖੇ ਨਾਲ, ਮੋਟੇ ਬਖੇ ਨਾਲ ਅਟੈਚ ਕਰ ਲਿਓ ਤੇ ਉਦੋਂ ਬਾਅਦ 'ਚ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਗਲੇ ਤੇ ਅਟੈਚ ਕਰਦੇ ਆਪਾਂ। ਗਲੇ ਤੇ ਆਪਾਂ ਲੈਸ ਅਟੈਚ ਕਰ ਲਈ ਹੈ। ਵਾਧੂ ਕੱਪੜ ਘੱਟ ਜਿਹੜਾ ਕੱਪੜਾ ਸੀਗਾ ਨਾਲ, ਉਹ ਆਪਾਂ ਕੱਟ ਕਰਤਾ। ਤੇ ਅੱਗੇ ਤਾਂ ਆਪਾਂ ਵੀ ਸਿੱਧਾ ਗਲਾ ਰੱਖ, ਸਿੱਧਾ ਕਮੀਜ਼ ਰੱਖ ਕੇ ਤੇ ਉੱਤੇ ਇਸ ਤਰ੍ਹਾਂ ਕਰਕੇ ਪੁੱਠਾ ਗਲਾ ਰੱਖਦੇ ਹੁੰਦੇ ਆ। ਹੁਣ ਆਪਾਂ ਪੁੱਠਾ ਕਮੀਜ਼ ਰੱਖ ਕੇ ਇਸ ਤਰ੍ਹਾਂ ਗਲਾ ਰੱਖਾਂਗੇ। ਤੇ ਇਹ ਟੱਕ ਲਾ ਲਿਓ ਤੁਸੀਂ, ਇਹ ਟੱਕ ਸੈਂਟਰ ਦਾ ਐਂ ਇੱਥੋਂ ਉਧਰੋਂ ਇੱਥੇ ਮੈਂ ਨਿਸ਼ਾਨੀ ਲਾ ਲਈ। ਇਹਦੇ ਨਾਲ ਆਪਾਂ ਇਸ ਤਰ੍ਹਾਂ ਕਰਕੇ ਇੱਥੇ ਸਿਲਾਈ ਸਟਾਰਟ ਕਰਾਂਗੇ। ਤੁਸੀਂ ਇੱਧਰੋਂ ਕਰ ਲਿਓ, ਇੱਧਰੋਂ ਕਰ ਲਿਓ। ਪਹਿਲਾਂ ਆਪਾਂ ਇੱਧਰੋਂ ਸਿਲਾਈ ਸਟਾਰਟ ਕਰਕੇ ਇੱਥੇ ਸੈਂਟਰ 'ਚ ਲੈ ਕੇ ਆਵਾਂਗੇ ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਗਾਂਹ ਕਿਸ ਤਰ੍ਹਾਂ ਕਰਦੇ ਆ। ਆਹ ਲਓ ਜੀ, ਆਪਾਂ ਸੈਂਟਰ ਤੋਂ ਸਟਾਰਟ ਕਰ ਲਈਏ, ਟੱਕ ਤੋਂ ਨਿਸ਼ਾਨੀ ਇੱਥੇ, ਇਹ ਨਿਸ਼ਾਨੀ ਦੇ ਨਾਲ ਅਟੈਚ ਕਰਕੇ ਇੱਧਰਲੀ ਸਾਈਡ ਨੂੰ ਲੈ ਜਾਂਗੇ। ਫਿਰ ਇਹ ਸਿਲਾਈ ਇੱਥੇ ਐਂਡ ਕੰਪਲੀਟ ਕਰਕੇ ਇੱਥੋਂ ਫਿਰ ਸਟਾਰਟ ਕਰਾਂਗੇ ਬਾਹਰ ਨੂੰ। ਉਧਰੋਂ ਇੱਧਰ ਨੂੰ ਨਹੀਂ ਲੈ ਕੇ ਆਉਣੀਗੀ ਸਿਲਾਈ ਤੇ ਆਪਾਂ ਇੱਥੋਂ ਫਿਰ ਸਟਾਰਟ ਕਰਾਂਗੇ ਸੈਂਟਰ 'ਚੋਂ। ਫਿਰ ਵੱਧ ਘੱਟ ਜਿਹੜਾ ਹੋਊਗਾ ਆਪਾਂ ਨੂੰ ਪਤਾ ਲੱਗ ਜੂ ਜੇ ਆਪਾਂ ਪਹਿਲਾਂ ਹੀ ਸੈਂਟਰ 'ਚੋਂ ਸਟਾਰਟ ਕਰਾਂਗੇ। ਤੇ ਚਲੋ ਜੀ, ਦਿਖਾਉਣੇ ਆ ਤੁਹਾਨੂੰ, ਬਣੇ ਰਹੋ ਮੇਰੀ ਵੀਡੀਓ ਤੇ। ਲਓ ਜੀ, ਆਪਾਂ ਮੋਟੇ ਬਖੇ ਦੇ ਨਾਲ ਇਹ ਗਲਾ ਨਾਲ ਅਟੈਚ ਕਰ ਲਿਆ। ਹੁਣ ਆਪਾਂ ਕੱਟ ਕਰਕੇ ਨਾ ਇਹਨੂੰ ਤੇ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਏ ਆਪਾਂ ਕੱਟ ਕਰਕੇ ਤੇ ਇਹਦੇ ਛੋਟੇ ਛੋਟੇ ਟੱਕ ਲਾ ਕੇ ਗਲਾ ਐਂ ਕਰ ਲਿਆ। ਹੁਣ ਆਪਾਂ ਇਹਦੇ ਨਾਲ ਇੱਥੇ ਧਰ ਕੇ ਸਿਲਾਈ ਸਟਿਚ ਕਰਦੇ ਹਾਂ। ਨਾਲੇ ਤਾਂ ਆਪਾਂ ਕੱਚਾ ਜਿਹੜਾ ਕੀਤਾ ਉਹ ਉਧੜ ਜੂਗਾ, ਆਪਾਂ ਉਹ ਉਧੇੜ ਦਾਂਗੇ। ਪਹਿਲਾਂ ਸਿਲਾਈ ਜਿਹੜੀ ਮੋਟੇ ਬਖੇ ਨਾਲ ਲਾਈ ਸੀਗੀ ਤੇ ਹੁਣ ਵਾਲੀ ਆਪਾਂ ਆਪਦਾ ਨਾਲੇ ਤਰਪਾਈ ਨਹੀਂ ਕਰਨੀ ਪੈਂਦੀ, ਨਾਲੇ ਗਲੇ ਦਾ ਡਿਜ਼ਾਈਨ ਬਣ ਜੂਗਾ।
ਇਸ ਤਰ੍ਹਾਂ ਆਪਣਾ ਨੈਕ ਲੱਗ ਗਿਆ ਜੀ, ਬਣ ਗਿਆ ਇਹ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਮੋਢੇ ਵਾਲੀ ਸਿਉਣ ਵੀ ਲਾ ਕੇ ਦਿਖਾਉਣੀ ਆ ਤੁਹਾਨੂੰ। ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਪੁੱਠਾ ਕਰ ਲਾਂਗੇ। ਆਪਣਾ ਬੈਕ ਸਾਈਡ ਦੀ ਗਲੀ ਦੀ ਟਾਕੀ ਲਾ ਕੇ ਰੈਡੀ ਕੀਤਾ ਹੋਇਆ। ਇਹਨੂੰ ਇਸ ਤਰ੍ਹਾਂ ਆਪਾਂ ਇਧਰਲੇ ਸਾਈਡ ਤੋਂ ਮੋਢੇ ਨਾਲ ਮੋਢਾ ਅਟੈਚ ਕਰਕੇ ਇਧਰਲੇ ਪਾਸਿਓਂ ਤੇ ਇੱਥੋਂ ਤੀਕ ਲਿਆ ਕੇ ਇਹ ਚੀਜ਼ ਨੂੰ ਆਪਾਂ ਇਸ ਤਰ੍ਹਾਂ ਕਰਕੇ ਉੱਤੇ ਫੋਲਡ ਕਰ ਦਾਂਗੇ ਤੇ ਇਹ ਗਲੇ ਦੀ ਟਾਕੀ ਲੱਗ ਜੂਗੀ। ਆਪਾਂ ਦਿਖਾ ਦਈਏ ਤੁਹਾਨੂੰ ਲਾ ਕੇ ਆਪਾਂ ਕਿਸ ਤਰ੍ਹਾਂ ਲਾਉਣੇ ਆ। ਜਮਾਂ ਸਿਉਣਾ ਤੁਸੀਂ ਇੱਕ ਦੂਜੀ ਦੇ ਨਾਲ। ਲਓ ਜੀ, ਇਹ ਥੋੜਾ ਜਿਹਾ ਡਿਜ਼ਾਈਨ ਸੀਗਾ ਲੰਮੀ ਹਾਈਟ ਵਾਲਿਆਂ ਦਾ, ਤੇ ਇਹ ਮੇਰੇ ਇੰਨੀ ਜਗ੍ਹਾ ਤੇ ਆਇਆ, ਮੈਂ ਬੈਕ ਸਾਈਡ ਤੇ ਲਿਆ ਕਰ ਲਿਆ, ਮੂਹਰੇ ਗਲੇ ਦੇ ਵਰਕ ਸੀਗਾ। ਤੇ ਇਸੇ ਤਰ੍ਹਾਂ ਹੀ ਆਪਾਂ ਦੂਜੀ ਸਿਲਾਈ ਲਾ ਕੇ ਫਿਰ ਤੁਹਾਨੂੰ ਦਿਖਾਉਣੇ ਆ। ਲਓ ਜੀ, ਇਸ ਤਰ੍ਹਾਂ ਤੁਸੀਂ ਗਲਾ ਬਣਾ ਕੇ ਰੈਡੀ ਕਰ ਸਕਦੇ ਆ, ਤਿਆਰ ਕਰ ਸਕਦੇ ਆ। ਚੈੱਕ ਕਰੋ ਜੀ, ਇਹ ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਦਾ ਗਲਾ ਬਣਾ ਸਕਦੇ ਆ। ਮੈਂ ਤਾਂ ਰਾਊਂਡ ਨੈਕ ਹੀ ਬਣਾਇਆ, ਤੁਸੀਂ ਕਿਸੇ ਵੀ ਤਰ੍ਹਾਂ ਦਾ ਗਲੇ ਦਾ ਡਿਜ਼ਾਈਨ ਚੂਜ਼ ਕਰ ਸਕਦੇ ਆ ਤੇ ਇਸੇ ਤਰ੍ਹਾਂ ਆਪਦੇ ਗਲੇ ਨੂੰ ਫੈਂਸੀ ਲੁੱਕ ਦੇ ਸਕਦੇ ਆ। ਸਿੰਪਲ ਕਮੀਜ਼ ਨੂੰ ਵੀ ਤੁਸੀਂ ਬਣਾ ਸਕਦੇ ਆ ਵਧੀਆ ਇਸ ਤਰ੍ਹਾਂ ਦੀ ਲੁੱਕ ਦੇ ਕੇ। ਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਫੈਂਸੀ ਗਲਾ ਚੈੱਕ ਕਰੋ ਜੀ, ਫੈਂਸੀ ਗਲਾ ਬਣਾਓ ਇਸ ਤਰ੍ਹਾਂ। Thank you ਜੀ ਸਾਰਿਆਂ ਦਾ।